ਮੀਂਹ ਤੇ ਬਾਰਿਸ਼ ਦੇ ਨਾਲ ਖੇਤਾਂ ਦੇ ਵਿੱਚ ਵੜ ਗਿਆ ਪਾਣੀ, ਵੇਈ ਨਦੀ ਦਾ ਚੜ੍ਹਿਆ ਲੈਵਲ, ਕਿਸਾਨ ਹੋ ਗਏ ਪਰੇਸ਼ਾਨ। ਖੇਤਾਂ 'ਚ ਵੜ ਗਿਆ ਪਾਣੀ ਦੇ ਕਾਰਨ ਜਿਹੜੇ ਹੈਗੇ ਕਿਸਾਨ ਹੈਗੇ ਕਾਫੀ ਪਰੇਸ਼ਾਨ ਹੁੰਦੇ ਨਜ਼ਰ ਆਉਂਦੇ ਪਏ ਆ, ਕਿਉਂਕਿ ਤੁਹਾਨੂੰ ਦੱਸ ਦਈਏ ਪਹਿਲਾਂ ਤਾਂ ਗਰਮੀ ਨੇ ਪੰਜਾਬ ਦੇ ਵਿੱਚ ਪੂਰੀ ਮੱਤ ਮਾਰੀ ਸੀ, ਅੱਤ ਕਰਾਈ ਸੀ, ਲੇਕਿਨ ਜਦੋਂ ਬਾਰਿਸ਼ਾਂ ਦਾ ਸੀਜ਼ਨ ਸ਼ੁਰੂ ਹੋਇਆ ਤਾਂ ਫਿਰ ਬਾਰਿਸ਼ਾਂ ਕਰਕੇ ਪੰਜਾਬ ਦੇ ਵਿੱਚ ਥਾਂ ਥਾਂ ਤੇ ਪਾਣੀ ਇਕੱਠਾ ਹੋਣਾ ਸ਼ੁਰੂ ਹੋ ਗਿਆ। ਉੱਥੇ ਹੀ ਲੈਵਲ ਜਿਹੜੇ ਹੈਗੇ ਆ ਨਦੀਆਂ ਦੇ ਉਹ ਵੀ ਜ਼ਿਆਦਾ ਉੱਚੇ ਹੋਣ ਲੱਗ ਪਏ ਨੇ, ਜਿਸ ਤੋਂ ਬਾਅਦ ਵੇਈ ਨਦੀ ਦੀ ਗੱਲ ਕਰੀਏ ਤਾਂ ਉਹਦਾ ਲੈਵਲ ਵਧਣ ਦੇ ਨਾਲ ਲਾਗੇ ਲਾਗੇ ਜਿਹੜੇ ਕਿਸਾਨਾਂ ਦੀ ਜਿਹੜੀਆਂ ਹੈਗੀਆਂ ਪੈਲੀਆਂ ਹੈਗੀਆਂ ਸੀ ਉਹਨਾਂ ਦੇ ਵਿੱਚ ਪਾਣੀ ਵੜ ਚੁੱਕਾ, ਜਿਹਦੇ ਕਰਕੇ ਕਾਫੀ ਨੁਕਸਾਨ ਜਿਹੜਾ ਉਹਨਾਂ ਨੂੰ ਦੇਖਣਾ ਪੈ ਰਿਹਾ ਹੈਗਾ, ਜਿਹਦੇ ਕਰਕੇ ਕਿਸਾਨ ਜਿਹੜੇ ਹੈਗੇ ਉਹ ਪਰੇਸ਼ਾਨ ਹੋ ਚੁੱਕੇ ਨੇ, ਬੇਹਾਲ ਹੋ ਚੁੱਕੇ ਨੇ। ਆਪਣਾ ਦੁੱਖੜਾ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਾਉਣ ਲਈ ਮੀਡੀਆ ਸਾਹਮਣੇ ਆ ਚੁੱਕੇ ਨੇ ਔਰ ਕਹਿੰਦੇ ਪਏ ਨੇ ਕਿ ਸਾਨੂੰ ਫਿਰ ਡਰ ਸਤਾਉਂਦਾ ਪਿਆ ਤੇ ਕਿਤੇ ਪਿਛਲੇ ਸਾਲ ਵਾਂਗੂ ਹੀ ਪੰਜਾਬ ਦੇ ਵਿੱਚ ਮੁੜ ਹੜ੍ਹਾਂ ਵਰਗੇ ਮਾਹੌਲ ਨਾ ਬਣ ਜਾਣ। ਤਸਵੀਰਾਂ ਤੁਸੀਂ ਦੇਖੋ, ਦਿਖਾਉਂਦੇ ਪਏ ਆ ਤੁਹਾਨੂੰ ਉਸ ਕਿਸਾਨ ਦੀਆਂ ਨਾਲ ਨਾਲ ਖੇਤਾਂ ਦੀ ਜਿੱਥੇ ਕਿ ਪਾਣੀ ਵੜ ਚੁੱਕਾ ਹੈ।
ਪਿਛਲੇ ਸਾਲ ਜਿਸ ਵੇਲੇ ਇੱਥੇ ਹੜ੍ਹ ਆਏ ਸੀਗੇ, ਤੁਹਾਡਾ ਕਿੰਨਾ ਕੁ ਉਦੋਂ ਨੁਕਸਾਨ ਹੋਇਆ ਸੀ?
3 ਕਿੱਲੇ ਮੱਕੀ ਦੇ ਸੀ, ਐਡੇ ਐਡੇ ਨਿਸਰੇ, ਸਭ ਗਲ ਗਿਆ ਵਿੱਚ ਹੀ।
ਤੇ ਉਹਦਾ ਮੁਆਵਜ਼ਾ ਕੋਈ ਮਿਲਿਆ ਸੀ?
ਨਾ ਜੀ ਨਾ, ਨੌ ਬਿਨ ਮੁਆਵਜ਼ਾ ਸਾਰੀ ਜ਼ਿੰਦਗੀ ਚ ਕਦੀ ਕਿਸੇ ਨੇ ਦਿੱਤਾ ਤਾਂ।
ਨਹੀਂ, ਕਿਹਾ ਸੀਗਾ ਭਗਵੰਤ ਮਾਨ ਉਹਨਾਂ ਨੇ।
ਕਿਸੇ ਨੇ ਕੁਛ ਨਹੀਂ ਦਿੱਤਾ।
ਕੁਛ ਵੀ ਦਿੱਤਾ ਨਾ ਭਗਵੰਤ ਮਾਨ ਨੇ ਨਾ।
ਖਰਚਾ 40-50 ਹਜ਼ਾਰ ਉੱਪਰ ਕਰਕੇ ਬਹਿ ਗਏ ਆ।
ਦੁਬਾਰਾ ਲਾਏ ਪੰਜ ਖੇਤ ਅਸੀਂ। ਕਿਸੇ ਦੁਬਾਰਾ ਅਸੀਂ ਇਹ ਸਾਰੇ ਪੰਜ ਖੇਤ ਦੁਬਾਰਾ ਲਾਏ ਆ ਪੱਟ ਕੇ, ਸਾਰੇ ਮਰ ਗਏ ਸੀ। ਕਿਸੇ ਨੇ ਨਾ ਪੁੱਛਿਆ ਕਿ ਨਾ ਕਿਸੇ ਨੇ ਕੋਈ ਮੁਆਵਜ਼ਾ ਦਿੱਤਾ ਅੱਜ ਤਾਈਂ।
ਕਿੰਨਾ ਕੁ ਨੁਕਸਾਨ ਹੋਇਆ ਸੀ?
ਨੁਕਸਾਨ ਹੁਣ ਲਾ ਲਓ, ਸਮਝ ਲਾ 40-50, 2 ਕੁ ਲੱਖ ਦਾ ਤਾਂ ਹੋਇਆ ਹੀ ਹੋਊ ਵਿੱਚੇ ਖਰਚ।
ਜ਼ਮੀਨ ਕਿਹੜੇ ਪਿੰਡ 'ਚ ਪੈਂਦੀ?
ਗੋਬਿੰਦਪੁਰ ਚ।
ਠੀਕ ਹੈ।
ਹਾਂਜੀ।
ਕੀ ਨਾਂ ਕੀ ਤੁਹਾਡਾ?
ਹਰਵੰਸ ਸਿੰਘ।
ਤੇ ਉਸ ਤੋਂ ਬਾਅਦ ਜਿਹੜਾ ਦੁਬਾਰਾ ਲਾਇਆ ਸੀਗਾ ਝੋਨਾ, ਉਹ ਠੀਕ ਰਹਿ ਗਿਆ ਕਿ ਉਹ ਵੀ ਮਤਲਬ?
ਹਾਂਜੀ। ਉਹ ਠੀਕ ਰਹਿ ਗਿਆ ਉੱਦਾਂ, ਫਿਰ ਪਹਿਲੇ ਨਾਲ ਦੀ ਗੱਲ ਥੋੜਾ ਬਣਦੀ ਆ, ਓਨਾ ਝਾੜ ਨਹੀਂ ਨਿਕਲਦਾ।
ਤੇ ਹੁਣ ਇਸ ਵੇਈਂ ਦੀ ਕੋਈ ਸਫਾਈ ਹੋਈ?
ਸਫਾਈ ਹੁਣੇ ਹੋ ਕੇ ਹਟੀ ਆ।
ਅੱਛਾ, ਦੁਬਾਰਾ ਇਹ 'ਚ ਪਾਣੀ ਛੱਡਿਆ ਅਜੇ ਕਿ ਨਹੀਂ?
ਹੁਣ ਛੱਡ ਦਿੱਤਾ ਪਾਣੀ।
ਠੀਕ ਹੈ।
ਹਾਂਜੀ।
ਸਫਾਈ ਪੂਰੀ ਹੋਈ ਹੈ?
ਹਾਂਜੀ, ਇਹ ਹੁਣ ਗਾਹਾਂ ਪਤਾ ਨਹੀਂ, ਸਾਡੇ ਪਿੰਡ ਦੇ ਤਾਂ ਐਨ ਹੋ ਗਏ।
ਬਾਕੀ ਗਾਹਾਂ ਪਤਾ ਕੋਈ ਨਹੀਂ।
ਹਾਂਜੀ।
ਠੀਕ ਹੈ।
ਸਾਨੂੰ ਆਪਣੇ ਪਿੰਡ ਦਾ ਪਤਾ ਵੀ ਇੱਥੇ ਹੋ ਗਈ ਆ।
ਚਾਹੁੰਦੇ ਆ, ਪਿਛਲੀ ਵਾਰ ਤੁਸੀਂ ਲਿਖ ਕੇ ਵੀ ਦਿੱਤਾ ਆ ਐਸਡੀਐਮ ਨੂੰ ਜਾਂ ਤਹਿਸੀਲਦਾਰ ਨੂੰ ਲਿਖ ਕੇ ਦਿੱਤਾ ਸੀਗਾ ਕਿ ਸਾਡੇ ਇੰਨੇ ਇੰਨੇ ਖੇਤਾਂ ਦਾ ਨੁਕਸਾਨ ਹੋ ਗਿਆ।
ਹਾਂਜੀ।
ਉਹਦੇ ਪੈਸੇ ਹਲੇ ਤਾਈਂ ਮਿਲੇ ਆ?
ਨਹੀਂ ਜੀ, ਕੋਈ ਇੱਕ ਨਵਾਂ ਪੈਸਾ ਨਹੀਂ ਮਿਲਿਆ, ਤਾਂ ਮੁੜ ਕੇ ਕਿਸੇ ਨੇ ਪੁੱਛਿਆ ਵੀ ਨਹੀਂ।
ਉਸ ਵੇਲੇ ਇੱਥੇ ਮੰਤਰੀ ਵੀ ਆਏ ਸੀਗੇ।
ਮੰਤਰੀ ਸੁਖਬੀਰ ਵੀ ਆਇਆ, ਇਹ ਪੁਲ ਤੇ ਖੜ ਕੇ ਦੇਖ ਕੇ ਗਿਆ।
ਆਪਣੇ ਦੂਆ
ਕਿਸੇ ਨੇ ਨਹੀਂ ਪੁੱਛਿਆ।
ਆਹ ਡਾਕਟਰ ਐਮਐਲਏ ਜਿਹੜਾ ਸੀਗਾ ਸਾਡੇ ਹਲਕੇ 'ਚ,
ਹਾਂਜੀ, ਸੁੱਖੀ ਵੀ ਆਇਆ ਸੀ।
ਸੁਖਬੀਰ ਬਾਦਲ ਆਇਆ।
ਆਏ ਤਾਂ ਸਾਰੇ ਹੀ ਆ ਇੱਥੇ, ਪਰ ਕਿਸੇ ਨੇ ਕੁਛ ਨਹੀਂ ਕੀਤਾ। ਦੇਖ ਕੇ ਚਲੇ ਗਏ ਵੀ ਹਾਂ ਪਾਣੀ ਚੜ੍ਹਿਆ ਆ।
ਪਾਣੀ ਕਿੰਨਾ ਕੁ ਸੀਗਾ ਉਸ ਵੇਲੇ?
ਪਾਣੀ ਤਾਂ ਤੁਹਾਨੂੰ ਦੱਸਿਆ ਵੀ ਇਹਦੇ ਬਰਾਬਰ ਪਾਣੀ ਆਉਂਦਾ ਸੀ, ਤੁਸੀਂ ਇਹ ਹਿਸਾਬ ਲਾ ਲਓ ਹੁਣ।
ਇਹਨਾਂ ਅੰਦਰ ਇਹਨਾਂ ਨਾਲ
ਹਾਂ। ਆਹ ਮੋਟਰ ਲੁਕੀ ਹੋਈ ਸੀਗੀ, ਇਹ ਹਿਸਾਬ ਲਾਓ।
ਕਿੰਨੇ ਕੁ ਖੇਤ ਸੀਗੇ ਤੁਹਾਡੇ ਜਿਹੜੇ?
ਆਹ ਦੋ ਖੇਤ ਆ ਮੇਰੇ ਇੱਥੇ।
ਕੋਈ ਪੈਸਾ ਨਹੀਂ ਮਿਲਿਆ?
ਨਾ, ਕੋਈ ਪੈਸਾ ਨਹੀਂ, ਕੋਈ ਆਇਆ ਹੀ ਨਹੀਂ ਮੁੜ ਕੇ। ਪੈਸਾ ਤਾਂ ਇੱਕ ਪਾਸੇ ਰਿਹਾ, ਕਿਸੇ ਨੇ ਪੁੱਛੀ ਹੀ ਨਹੀਂ, ਬਾਤ ਹੀ ਨਹੀਂ ਪੁੱਛੀ।
ਲਾ ਲਓ ਜੀ ਵੀ ਆਹ ਸੜਕ ਕਿੰਨੀ ਉੱਚੀ ਆ।
ਆਹ ਸੜਕ ਦੇ ਉੱਤੇ 1.5 ਫੁੱਟ ਪਾਣੀ ਉੱਪਰ ਚੱਲਦਾ ਸੀ, ਇਹ ਹਿਸਾਬ ਲਾ ਲਓ ਤੁਸੀਂ।
2 ਫੁੱਟ ਪਾਣੀ।
ਤੇ ਤੁਸੀਂ ਫੇਰ ਹੁਣ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਮੁੱਖ ਮੰਤਰੀ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ ਕਿਸੇ ਦੀ ਮੁਰਗੀ ਵੀ ਜੇ ਮਰ ਗਈ ਉਹਦੇ ਵੀ ਅਸੀਂ ਪੈਸੇ ਦੇਵਾਂਗੇ?
ਨਾ ਜੀ, ਕਿਸੇ ਨੇ ਨਹੀਂ।
ਉਹ ਸਾਨੂੰ ਤਾਂ ਕੁੱਖ ਨਹੀਂ ਮਿਲਿਆ, ਨਾ ਕੋਈ ਇੱਥੇ ਅੱਜ ਤਾਈਂ ਆ ਕੇ ਕੋਈ ਖੜਾ ਹੋਇਆ, ਨਾ ਕਿਸੇ ਨੇ ਪੁੱਛਿਆ ਮੁੜ ਕੇ।
ਕੋਈ ਅੰਦਾਜ਼ਾ ਇੱਥੇ ਕਿੰਨੇ ਕੁ ਖੇਤਾਂ ਦਾ, ਮਤਲਬ ਕਿੰਨੇ ਕੁ ਕਿਸਾਨਾਂ ਦਾ ਤੇ ਨੁਕਸਾਨ ਹੋ ਗਿਆ ਸੀ?
ਖੇਤਾਂ ਦਾ ਹੁਣ ਆਹ ਏਰੀਆ ਸਾਰਾ ਹੀ ਲਾ ਲਓ, ਸਾਰਾ ਹੀ ਏਰੀਆ ਪਾਣੀ ਦੇ ਮਾਰ ਹੇਠ ਸੀ। ਉਹ ਪੁਰਾਣੀ ਵੇਈ ਮੋਹਰੇ ਚੱਲਦੀ ਆ, ਯਾਨੀ ਉਹ ਵੀ ਚੜੀ ਹੋਈ ਸੀ ਪੂਰੀ।
200 ਖੇਤ ਦੇ ਲਗਭਗ ਹੋਊਗਾ?
ਹਾਂ, ਹੋਣਾ ਜ਼ਿਆਦਾ।
ਜ਼ਿਆਦਾ ਆ।
ਵੇਈ ਆ।